ਬਹੁਤ ਖੁਸ਼ੀ ਹੋਈ ਜਦੋਂ ਮੈਂ ਇਸ ਪਲੇਟ ਦੇ ਬਾਰੇ ਦੇਖਿਆ ਨਾ ਵੀਡੀਓ ਦੇ ਵਿੱਚ ਤੁਹਾਡੀ, ਤੇ ਮੈਨੂੰ ਐਂ ਲੱਗਿਆ ਵੀ ਇਹ ਇੱਕ ਚੰਗੀ ਪਹਿਲ ਹੈ।
ਕੋਈ ਵੀ ਭਾਸ਼ਾ ਹੈ, ਉਹਦੇ ਜਿਹੜੇ ਅੱਖਰ ਨੇ ਉਹਨਾਂ ਦਾ ਇੱਕ ਰੂਪਕ ਪੱਖ ਵੀ ਹੁੰਦਾ। ਕੁਆਰੰਟਾਈਨ ਦੇਖਣਾ ਪੈਂਦਾ ਤੇ ਸਾਰਾ ਕੁਝ ਦੇਖ ਕੇ ਇਹ ਮਤਲਬ 100 ਤੋਂ ਲੈ ਕੇ 300 ਰੁਪਏ ਦੇ ਵਿਚਾਲੇ ਸਾਈਜ਼ ਦੇ ਹਿਸਾਬ ਨਾਲ, ਗਿਣਤੀ ਦੇ ਹਿਸਾਬ ਨਾਲ ਇਹ ਤਕਰੀਬਨ ਬਣ ਜਾਂਦੀ ਆ। ਘੱਟੋ ਘੱਟ ਨਹੀਂ ਅਸੀਂ ਮਤਲਬ ਇੱਕ ਰਫ ਜਿਹਾ ਅੰਦਾਜ਼ਾ ਹੈ ਕਿ 6 ਲੱਖ ਬੱਚੇ ਨੂੰ ਪੰਜਾਬੀ ਪੜ੍ਹਨ ਲਾ ਚੁੱਕੇ ਆਪਣੇ ਜੀਵਨ ਨੂੰ, ਤਾਂ ਹੀ ਇਹ ਚੀਜ਼ਾਂ ਦੀ ਸੋਚ ਆਉਂਦੀ ਹੈ। ਅਸੀਂ ਵੱਡਿਆਂ ਦੀਆਂ ਕਵਿਤਾਵਾਂ ਤਾਂ ਪੜ੍ਹੀ ਜਾਂਦੇ ਹਾਂ, ਅਸੀਂ ਬੱਚਿਆਂ ਦੀਆਂ ਨਹੀਂ ਪੜ੍ਹਦੇ, ਅਸੀਂ ਬੱਚਿਆਂ ਦੇ ਸਾਈਕੋਲੋਜੀਕਲ ਕਹਾਣੀਆਂ ਨਹੀਂ ਪੜ੍ਹਦੇ।
Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੇ ਅਸੀਂ ਗੱਲ ਕਰੀਏ ਜਵਾਕਾਂ ਦੀ, ਤਾਂ ਜਵਾਕਾਂ ਨੂੰ ਹੋਰ ਬਹੁਤ ਆਲਤੂ ਫਾਲਤੂ ਚੀਜ਼ਾਂ ਦਾ ਗਿਆਨ ਹੈਗਾ, ਪਰ ਕਿਤੇ ਨਾ ਕਿਤੇ ਆਪਣੀ ਹੀ ਮਾਂ ਬੋਲੀ ਦਾ ਗਿਆਨ ਉਹਨਾਂ ਨੂੰ ਚੱਜ ਦੇ ਨਾਲ ਨਹੀਂ ਹੈਗਾ। ਜੇ ਆਪਾਂ ਗਲਤੀ ਦੀ ਗੱਲ ਕਰੀਏ ਤਾਂ ਸਕੂਲਾਂ ਦੇ ਵਿੱਚ ਵੀ ਇਹ ਗਲਤੀ ਹੁੰਦੀ ਹੈ ਔਰ ਘਰਾਂ ਦੇ ਵਿੱਚ ਵੀ ਇਹ ਗਲਤੀ ਹੁੰਦੀ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ ਪੰਜਾਬੀ ਮਾਂ ਬੋਲੀ ਦੇ ਨਾਲ ਜੋੜਨ ਦੇ ਲਈ ਸ਼ਰਮ ਮਹਿਸੂਸ ਕਰਦੇ ਹਾਂ। ਤੁਸੀਂ ਆਮ ਤੌਰ 'ਤੇ ਘਰਾਂ ਦੇ ਵਿੱਚ ਦੇਖਿਆ ਹੋਣਾ ਕਿ ਮਾਂ-ਬਾਪ ਆਪਣੇ ਬੱਚਿਆਂ ਦੇ ਨਾਲ ਹਿੰਦੀ ਜਾਂ ਇੰਗਲਿਸ਼ ਦੇ ਵਿੱਚ ਗੱਲ ਕਰਦੇ ਨੇ ਤੇ ਉਹਨੂੰ ਕਹਿੰਦੇ ਨੇ ਵੀ ਅੱਜ ਕੱਲ੍ਹ ਦਾ ਮਾਹੌਲ ਇੱਦਾਂ ਦਾ ਕਿ ਸਮਾਂ ਡਿਵੈਲਪ ਹੋ ਗਿਆ ਤਾਂ ਬੱਚਿਆਂ ਨੂੰ ਵੀ ਡਿਵੈਲਪ ਹੋਣਾ ਜ਼ਰੂਰੀ ਹੈ। ਪਰ ਸਵਾਲ ਇੱਥੇ ਇਹ ਹੁੰਦਾ ਹੈ ਕਿ ਆਪਣੀ ਮਾਂ ਬੋਲੀ ਨੂੰ ਭੁੱਲ ਕੇ ਅਸੀਂ ਡਿਵੈਲਪਮੈਂਟ ਵੱਲ ਵੱਧ ਸਕਦੇ ਹਾਂ ਜਾਂ ਨਹੀਂ। ਇੱਕ ਪਹਿਲ ਜਨਮੇਜਾ ਸਿੰਘ ਜੌਹਲ ਸਰ ਵੱਲੋਂ ਕੀਤੀ ਗਈ ਹੈ। ਤੁਸੀਂ ਮੇਰੇ ਪਿੱਛੇ ਇਹ ਪਲੇਟ ਦੇਖ ਰਹੇ ਹੋ, ਇਹ ਤਿੰਨ ਫਰੇਮ ਦੇ ਵਿੱਚ, ਤਿੰਨ ਸਾਈਜ਼ ਦੇ ਵਿੱਚ ਇਹ ਪਲੇਟ ਅਵੇਲੇਬਲ ਤੁਹਾਨੂੰ ਮਿਲੇਗੀ। ਔਰ ਇਹਨਾਂ ਨੇ ਇਸ ਉੱਤੇ ਜਿਹੜਾ ਕੰਮ ਕੀਤਾ ਉਹ ਕੀ ਹੈ, ਤਾਂ ਜੋ ਬੱਚਿਆਂ ਨੂੰ ਪੰਜਾਬੀ ਮਾਂ ਬੋਲੀ ਦੇ ਨਾਲ ਜੋੜਿਆ ਜਾ ਸਕੇ। ਪੂਰੀ ਜਾਣਕਾਰੀ ਇਸ ਪਲੇਟ ਦੇ ਬਾਰੇ ਲਵਾਂਗੇ, ਪੰਜਾਬੀ ਮਾਂ ਬੋਲੀ ਨੂੰ ਲੈ ਕੇ ਗੱਲਾਂ ਕਰਾਂਗੇ। ਪਹਿਲਾਂ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਅੱਗੇ ਦੀ ਗੱਲਬਾਤ ਤੁਹਾਡੇ ਰੂਬਰੂ ਕਰਾਂਗੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਬਹੁਤ ਧੰਨਵਾਦ।
ਕੀ ਹਾਲ ਚਾਲ ਨੇ ਸਰ, ਠੀਕ ਠਾਕ ਹੋ?
ਹਾਲ ਚੱਲੀ ਜਾਂਦੇ ਆ ਜੀ, ਬਸ ਕੁਦਰਤ ਜਿਵੇਂ ਦਾ ਰੱਖਦੀ ਆ ਹਾਲ ਉਵੇਂ ਦਾ ਰਹੀ ਜਾਂਦਾ।
ਕਿਆ ਬਾਤ ਹੈ, ਚਲੋ ਸ਼ੁਕਰ ਹੈ ਪਰਮਾਤਮਾ ਦਾ, ਜਿਵੇਂ ਵੀ ਹੈ ਠੀਕ ਵੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਅੱਛਾ ਸਰ, ਬਹੁਤ ਖੁਸ਼ੀ ਹੋਈ ਜਦੋਂ ਮੈਂ ਇਸ ਪਲੇਟ ਦੇ ਬਾਰੇ ਦੇਖਿਆ ਨਾ ਵੀਡੀਓ ਦੇ ਵਿੱਚ ਤੁਹਾਡੀ, ਤੇ ਮੈਨੂੰ ਐਂ ਲੱਗਿਆ ਵੀ ਇਹ ਇੱਕ ਚੰਗੀ ਪਹਿਲ ਹੈ, ਹੈ ਨਾ, ਇੱਕ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਵਾਕਾਂ ਨੂੰ ਨਸੀਹਤ ਦੇਣ ਦੀ, ਪੰਜਾਬੀ ਮਾਂ ਬੋਲੀ ਦੇ ਨਾਲ ਜੋੜਨ ਦੀ ਬਹੁਤ ਚੰਗੀ ਇਹ ਪਹਿਲ ਤੁਸੀਂ ਕੀਤੀ ਹੈ। ਇਸ ਦੇ ਬਾਰੇ ਜਾਣਕਾਰੀ ਸਾਨੂੰ ਜ਼ਰੂਰ ਦੇਵੋ, ਕਿੱਥੋਂ ਇਹ ਸ਼ੁਰੂ ਹੋਈ, ਕਿਵੇਂ ਦਿਮਾਗ ਦੇ ਵਿੱਚ ਆਈਡੀਆ ਆਇਆ ਔਰ ਹੁਣ ਪ੍ਰੋਜੈਕਟ ਕਿਵੇਂ ਚੱਲ ਰਿਹਾ ਹੈ?
ਇਸ ਤਰ੍ਹਾਂ ਗੱਲ ਹੈ ਕਿ ਇਹ ਇੱਕ ਦਿਨ ਦੀ ਗੱਲ ਨਹੀਂ ਹੈ ਜੀ। ਇਹ ਮੈਂ ਸ਼ੁਰੂ ਤੋਂ ਹੀ ਪੰਜਾਬੀ ਦੀ ਡਿਵੈਲਪਮੈਂਟ ਲਈ ਕੰਮ ਕਰ ਰਿਹਾ ਵੀ ਪੰਜਾਬੀ ਜਿਹੜੀ ਆ, ਜੇਕਰ ਉਸ ਨੂੰ ਅਸੀਂ ਲੋਕਾਂ ਨੂੰ ਮੁਹੱਈਆ ਨਹੀਂ ਕਰਾਵਾਂਗੇ ਜਾਂ ਉਹਨਾਂ ਨੂੰ ਨਹੀਂ ਦੇਵਾਂਗੇ, ਤਾਂ ਉਹ ਪੰਜਾਬੀ ਅੱਗੇ ਵਧ ਨਹੀਂ ਸਕਦੀ।
ਬਿਲਕੁਲ।
ਔਰ ਹਰ ਉਮਰ ਦੇ ਵਿੱਚ ਲੋੜ ਹੈ। ਅਸੀਂ ਪਹਿਲਾਂ ਮੈਂ ਫੌਂਟ, ਪੰਜਾਬੀ ਦੀ ਪਹਿਲੀ ਫੌਂਟ ਮੈਂ ਬਣਾਈ ਸੀ।
ਅੱਛਾ ਜੀ।
1988 ਦੇ ਵਿੱਚ। ਅਤੇ ਉਹ ਫੌਂਟ ਬਣਾ ਕੇ ਅਸੀਂ ਫ੍ਰੀ ਹੋਈ ਦਿੱਤੀ ਆ ਸਾਰੀ ਦੁਨੀਆ ਨੂੰ।
ਠੀਕ ਹੈ।
ਉਹ ਉਦੋਂ ਬਾਅਦ ਫਿਰ ਬਾਕੀ ਦੀਆਂ ਬਣੀਆਂ, ਫਿਰ ਮੋਬਾਈਲ 'ਤੇ ਜਿਹੜੀਆਂ ਬਾਅਦ ਦੇ ਵਿੱਚ ਆ ਕੇ ਮੋਬਾਈਲ 'ਤੇ ਜਿਹੜੀਆਂ ਫੌਂਟਸ ਬਣੀਆਂ, ਉਹਨਾਂ ਦੀ ਕਰੈਕਸ਼ਨ ਕਰਵਾਈ, ਸਾਰਾ ਕੁਝ ਕਰਾਇਆ, ਇਹਨਾਂ ਜੁੜੇ ਹੋਏ ਆ।
ਠੀਕ ਹੈ।
ਅਤੇ 2003 ਦੇ ਵਿੱਚ ਸਭ ਤੋਂ ਪਹਿਲਾਂ ਮੈਂ ਇੱਕ ਬਣਾਈ ਸੀ ਰੰਗਲੀ ਲਿਖਾਈ। ਮੈਨੂੰ ਇਹ ਸੀ ਵੀ ਜਿਹੜਾ ਬੱਚਾ ਅਗਰ ਉਹ ਰੰਗ ਭਰ ਕੇ ਅੱਖਰਾਂ ਦੀ ਸ਼ੇਪ ਸਿੱਖੇਗਾ ਤਾਂ ਬਹੁਤ ਜ਼ਰੂਰੀ ਹੈ, ਕਿਉਂਕਿ ਕੋਈ ਵੀ ਭਾਸ਼ਾ ਹੈ, ਉਹਦੇ ਜਿਹੜੇ ਅੱਖਰ ਨੇ ਉਹਨਾਂ ਦਾ ਇੱਕ ਰੂਪਕ ਪੱਖ ਵੀ ਹੁੰਦਾ।
ਜੀ ਬਿਲਕੁਲ।
ਮਤਲਬ ਫੋਨੈਟਿਕਸ ਤਾਂ ਹੁੰਦੀ ਆ, ਆਵਾਜ਼ਾਂ ਤਾਂ ਹੁੰਦੀਆਂ ਹੀ ਨਹੀਂ, ਪਰ ਉਹਦਾ ਇੱਕ ਰੂਪਕ ਪੱਖ ਵੀ ਹੁੰਦਾ। ਸੋ ਉਹ ਰੂਪਕ ਪੱਖ ਤਾਂ ਸਮਝ ਲੱਗਦਾ ਜੇ ਬੱਚਾ ਉਹਦੇ ਵਿੱਚ ਉਹਨੂੰ ਲਿਖੇ। ਪਹਿਲਾਂ ਹੁੰਦਾ ਸੀਗਾ ਵੀ ਉਹ ਡਾਟਡ ਲਾਈਨਸ ਹੁੰਦੀਆਂ ਸੀਗੀਆਂ, ਫਿਰ ਮੈਂ ਸੋਚਿਆ ਨਹੀਂ, ਡਾਟਡ ਲਾਈਨ 'ਚ ਗੜਬੜ ਹੋ ਜਾਂਦੀ ਆ ਅਤੇ ਅੱਗੇ ਪਿੱਛੇ ਲਾਈਨਾਂ ਲੱਗਦੀਆਂ ਨੇ ਅਤੇ ਵੀ ਉਹਦੇ ਅੰਦਰ, ਬੱਚੇ ਦੇ ਅੰਦਰ ਸ਼ੇਪ ਵੜਦੀ ਨਹੀਂ ਪੂਰੀ। ਫਿਰ ਮੈਂ ਉਹਦੇ ਇੱਕ ਖਾਲੀ ਅੱਖਰਾਂ ਦੇ ਨਾਲ ਇੱਕ ਰੰਗਲੀ ਲਿਖਾਈ ਕਿਤਾਬ ਬਣਾਈ।
ਠੀਕ ਹੈ।
ਅਤੇ ਇੱਕ ਕਿਤਾਬ ਇੱਕ ਪੇਜ 'ਤੇ ਤਕਰੀਬਨ 8 ਵਾਰੀ ਇੱਕੋ ਹੀ ਅੱਖਰ ਲਾਇਆ ਸੀਗਾ, ਪਰ ਫਿਰ ਉਹ ਛੇਤੀ ਖਤਮ ਹੋ ਜਾਂਦੀ ਸੀ। ਲੱਗਦਾ ਸੀ ਵੀ ਇਹ ਕੋਈ ਬਾਹਲੀ ਮਤਲਬ ਵੀ ਸਿੱਖਣ ਲਈ ਇਹਨੂੰ ਦੋ ਦੋ ਤਿੰਨ ਕਿਤਾਬਾਂ ਲੱਗਦੀਆਂ ਸੀ, ਕੋਸਟ ਪੈਂਦੀ ਸੀ।
ਠੀਕ ਹੈ।
ਫਿਰ ਅਸੀਂ ਰੰਗਲੀ ਸਲੇਟ ਬਣਾਈ।
ਅੱਛਾ ਜੀ।
ਜਿਹੜੀ ਕਿ ਲੈਮੀਨੇਟਡ ਸੀਗੀ, ਵੀ ਉਹ 'ਤੇ ਤੁਸੀਂ ਕੱਚੇ ਪੈਨ ਦੇ ਨਾਲ ਜਾਂ ਜਿਹੜੇ ਕੱਚੇ ਰੰਗ ਹੁੰਦੇ ਜਾਂ ਵਾਈਟ ਬੋਰਡ ਪੈਨ ਹੁੰਦਾ, ਉਹਦੇ ਨਾਲ ਲਿਖੋ ਅਤੇ ਉਹ 'ਤੇ ਬਾਰ-ਬਾਰ ਮਟੇ ਲਓ, ਭਾਵੇਂ ਲੱਖ ਵਾਰੀ ਮਟੇ ਲਓ, ਅਤੇ ਉਹਦੇ ਨਾਲ ਬੱਚਾ ਜਿਹੜਾ ਸੀਗਾ ਉਹ ਜਿਹੜਾ ਅੱਖਰ ਹੈ, ਅੱਖਰ ਦੀ ਸ਼ੇਪ ਹੈ ਜਿਹੜੀ, ਉਹ ਬੱਚੇ ਦੇ ਅੰਦਰ ਵੜ ਜਾਂਦੀ ਆ।
ਠੀਕ ਹੈ।
ਅਤੇ ਉਹ ਬਣਾਈ ਸੀ। ਉਸ ਤੋਂ ਬਾਅਦ ਮੈਨੂੰ ਲੱਗਿਆ ਵੀ ਆਮ ਤੌਰ 'ਤੇ ਜਿਹੜੇ ਚਾਰਟ ਨੇ ਜਾਂ ਕਾਇਦੇ ਨੇ, ਉਹਨਾਂ ਦੇ ਵਿੱਚ ਅਸੀਂ ਲਿਖਦੇ ਨਾਣਾ ਖਾਲੀ, ਈਆਂ ਖਾਲੀ, ਗੰਗਾ ਖਾਲੀ, ਹੈ ਨਾ, ਕਿਉਂਕਿ ਉਹਨਾਂ ਦਾ ਬੱਚਾ ਤਾਂ ਉਚਾਰਨ ਨਹੀਂ ਹੁੰਦਾ। ਇੱਕ ਉਹ ਉਹਨਾਂ ਨਾਲ ਕੋਈ ਅੱਖਰ ਜਿਹੜੇ ਸ਼ਬਦ ਹੈ ਉਹ ਸਟਾਰਟ ਨਹੀਂ ਹੁੰਦੇ, ਉਹ ਵਿੱਚ ਆਉਂਦੇ ਨੇ। ਫਿਰ ਅਸੀਂ ਚਾਰਟ ਬਣਾਇਆ ਵੀ ਇਹਦੇ ਵਿੱਚ ਜਿਹੜੇ ਜਿੱਦਾਂ ਨਾਣਾ ਆ, ਉਹ ਕਣਕ ਆ, ਵੀ ਅਸੀਂ ਕਿਹਾ ਵੀ ਵਿਚਾਲੇ ਆ ਗਿਆ, ਖਾਲੀ ਤਾਂ ਨਹੀਂ ਨਾ ਹੈਗਾ, ਵਰਤਿਆ ਤਾਂ ਜਾ ਰਿਹਾ। ਵੰਗਾਂ ਲਿਖਦੇ ਆ, ਗੰਗਾ ਆ ਗਿਆ, ਅਤੇ ਵੀ ਉਹ ਖਾਲੀ ਨਹੀਂ ਹੈਗਾ। ਅਤੇ ਜਿਹੜਾ ਇੰਨੇ ਸਾਲ ਸਾਡੇ ਜਿਹੜੇ ਐਜੂਕੇਸ਼ਨ ਡਿਪਾਰਟਮੈਂਟ ਆ ਨਿਆਣਿਆਂ ਨੂੰ ਖਾਲੀ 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 ਸਿਖਾਉਂਦਾ ਰਿਹਾ, ਸੋ ਉਹਨੂੰ ਕਾਊਂਟਰ ਕੀਤਾ ਵੀ ਖਾਲੀ ਨਹੀਂ ਹੈਗੇ, ਉਹਨਾਂ ਦੀ ਜਿਹੜੀ ਜਗ੍ਹਾ ਆ ਉਹ ਸ਼ੁਰੂਆਤ ਦੀ ਜਗ੍ਹਾ ਵਿਚਾਲੇ ਆ ਜਾਂ ਪਿੱਛੇ ਆ।
ਅਤੇ ਉਹਦੇ ਨਾਲ ਬੜਾ ਲੋਕਾਂ ਨੇ ਐਪਰੀਸ਼ੀਏਟ ਕੀਤਾ।
ਅੱਛਾ ਜੀ।
ਫਿਰ ਮੈਂ ਦੇਖਿਆ ਵੀ ਜਦੋਂ ਸਕੂਲਾਂ ਦੇ ਵਿੱਚ ਟੀਚਰ ਪੜ੍ਹਾਉਂਦੇ ਆ, ਉਹ ਅਲੱਗ-ਅਲੱਗ ਇਲਾਕਾਈ ਉਚਾਰਨ ਕਰਦੇ ਆ। ਜਿਵੇਂ ਇੱਥੇ ਦੁਆਬੇ 'ਚ ਆ ਜਾਓ, ਉੱਥੇ ਐੜਾ, ਹੈ ਨਾ, ਅਤੇ ਮਾਲਵੇ ਗੂੜ੍ਹ ਚਲ ਜਾਓ, ਉਹ ਆੜਾ ਕਹਿੰਦੇ ਆ, ਹੈ ਨਾ।
ਐੜਾ, ਬਿਲਕੁਲ,
ਇੱਦਾਂ ਊਠ ਅਤੇ ਊਂਠ, ਇੱਦਾਂ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਨੇ ਅਸਮਾਨਤਾਵਾਂ ਸੀਗੀਆਂ।
ਊਂਠ,
ਅਤੇ ਮੈਂ ਸੋਚਿਆ ਵੀ ਇਹ ਸਾਰੇ ਕੁਛ ਨੂੰ ਨਾ ਠੀਕ ਕਰਨ ਲਈ ਸਭ ਤੋਂ ਪਹਿਲਾਂ ਜ਼ਰੂਰੀ ਆ ਕਿ ਜਿਹੜੇ ਅੱਖਰ ਹੈ, 35 ਅੱਖਰ ਹੈ, ਉਹਨਾਂ ਦਾ ਉਚਾਰਨ ਜਿਹੜਾ ਆ ਬੱਚੇ ਨੂੰ ਪਤਾ ਹੋਣਾ ਚਾਹੀਦਾ ਔਰ ਇੱਕ ਇੱਕ ਲਹਿਜ਼ੇ ਦੇ ਵਿੱਚ ਪਤਾ ਹੋਣਾ ਚਾਹੀਦਾ। ਸੋ ਫਿਰ ਮੈਂ ਕੀ ਕੀਤਾ ਕਿ ਇਹ ਫੱਟੀ ਬਣਾਈ।
ਅੱਛਾ ਜੀ।
ਇਸ ਫੱਟੀ ਨੂੰ ਪਹਿਲਾਂ ਰੂਪਕ ਪੱਖ ਕੀਤਾ ਵੀ ਸੋਹਣੀ ਲੱਗੇ, ਵੀ ਘਰ 'ਚ ਜੇ ਲੱਗੀ ਹੋਈ ਆ ਜਾਂ ਕਿਤੇ ਲੱਗੀ ਹੋਈ ਆ ਤਾਂ ਅਗਲਾ ਦੇਖਦਾ, ਅਗਲਾ ਕਹਿੰਦਾ ਯਾਰ ਬੜੀ ਸੋਹਣੀ ਚੀਜ਼ ਆ, ਹੈ ਨਾ।
ਬਿਲਕੁਲ,
ਫਿਰ ਫੱਟੀ ਜਿਹੜੀ ਆ ਸਾਡੀ ਟਰੈਡੀਸ਼ਨਲ ਫੱਟੀ ਹੁੰਦੀ ਸੀ, ਸਕੂਲਾਂ ਦੀ ਜਾਂਦੇ ਹੁੰਦੇ ਸੀ ਬਸਤਿਆਂ 'ਚ ਪਾ ਕੇ, ਹੁਣ ਬਸਤਾ ਵੀ ਬਣਾ ਰਹੇ ਆ ਵੈਸੇ।
ਅੱਛਾ।
ਅਤੇ ਉਹ ਫਿਰ ਇਹ ਜਦੋਂ ਸੁਣੀ, ਫਿਰ ਮੈਂ ਇਹਦੇ ਵਿੱਚ QR code ਲਾਇਆ ਮਾਡਰਨ ਟੈਕਨੀਕ ਦਾ। ਮੈਂ ਇਹਦੇ ਵਿੱਚ 5 ਆਵਾਜ਼ਾਂ ਜਿਹੜੀਆਂ ਰਿਕਾਰਡ ਕੀਤੀਆਂ ਅਲੱਗ-ਅਲੱਗ, ਅਤੇ ਉਹ 5 ਆਵਾਜ਼ਾਂ ਦੇ ਵਿੱਚ ਪੂਰੀ 35 ਕੀਤੀ ਆ।
ਠੀਕ ਹੈ।
ਅਤੇ ਮੈਨੂੰ ਕਈ ਕਹਿਣਗੇ ਕਿ ਵੀ 35 ਨਹੀਂ, ਜਿਹੜੇ ਬਿੰਦੀ ਵਾਲੇ ਅੱਖਰ ਆ ਉਹ ਵੀ। ਮੈਂ ਕਿਹਾ ਬਿੰਦੀ ਵਾਲੇ ਅੱਖਰ ਨਹੀਂ, ਉਹ ਸ਼ਬਦ ਹੈ। ਵੀ ਹੁਣ ਅੰਗਰੇਜ਼ੀ ਦੇ ਵਿੱਚ ਅਸੀਂ ਲਿਖਦੇ ਹਾਂ ਕਮਿਸਟਰੀ, ਹੈਂ, ਜਾਂ ਅਸੀਂ ਸ਼ਰਮਾ ਜੀ ਲਿਖਦੇ ਹਾਂ, ਐਚ ਪਾਉਂਦੇ ਹਾਂ, ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ SH ਜਿਹੜਾ ਅੱਖਰ ਹੋ ਗਿਆ। ਬਿੰਦੀ ਪਾ ਕੇ ਉਹ ਇੱਕ ਸ਼ਬਦ ਬਣ ਜਾਂਦਾ ਵੀ ਨਾਲੇ ਜਿਹੜਾ ਪੂਰੀ 35 ਇਹ 'ਚ ਪੂਰੀ 35 ਆ ਜਾਂਦੀ, ਤੁਸੀਂ ਉਹ 'ਚ ਬਾਅਦ 'ਚ ਮੁਹਾਰਨੀ 'ਚ ਸਿਖਾ ਦਿਓ। ਸੋ ਇਹ 35 ਅੱਖਰਾਂ ਦਾ ਜਿਹੜਾ ਸ਼ੁੱਧ ਉਚਾਰਨ ਹੈ, ਉਹ ਉਚਾਰਨ ਤੁਹਾਨੂੰ ਇਹਦੇ QR code 'ਤੇ ਮਿਲੇਗਾ। ਉਹ ਤੁਸੀਂ ਆਪਣੇ ਮੋਬਾਈਲ ਦੇ ਨਾਲ, ਕਿਸੇ ਵੀ ਸਮਾਰਟਫੋਨ ਦੇ ਨਾਲ ਉਹਨੂੰ ਸਕੈਨ ਕਰੋ, ਉਹ YouTube 'ਤੇ ਚੱਲ ਜਾਏਗਾ।
ਅੱਛਾ ਜੀ।
ਔਰ ਉੱਥੇ ਜਿਹੜਾ ਆ ਉਹਦਾ ਜਿਹੜਾ ਉਚਾਰਨ ਹੈ 5 ਅਲੱਗ-ਅਲੱਗ ਆਵਾਜ਼ਾਂ ਦੇ ਵਿੱਚ ਕੀਤਾ, ਤਾਂ ਕਿ ਜਿਹੜਾ ਬੱਚਾ ਆ ਕਿਸੇ ਨਾ ਕਿਸੇ ਆਵਾਜ਼ ਨੂੰ ਜਿਹੜਾ ਅਸੈਪਟ ਕਰ ਲਵੇ।
ਅਸੈਪਟ ਕਰ ਲਵੇ।
ਹਾਂਜੀ, ਇਹ ਇਸ ਤਰ੍ਹਾਂ ਇਹ ਕਨਸੈਪਟ ਚੱਲਿਆ ਔਰ ਇਹਨੂੰ ਬੜਾ ਅੱਛਾ ਰਿਸਪੌਂਸ ਮਿਲਿਆ ਵਰਲਡ ਵਾਈਡ। ਤਕਰੀਬਨ 80 ਮੁਲਕਾਂ ਦੇ ਵਿੱਚ ਜਾ ਚੁੱਕੀ ਹੈ, ਜਿੱਥੇ ਬੱਚੇ ਆ ਰੋਜ਼ ਹੀ ਤਕਰੀਬਨ ਇਹ ਜਾਂਦੀਆਂ ਨੇ।
ਅੱਛਾ ਜੀ।
ਹੁਣ ਅੱਜ ਵੀ ਇੰਗਲੈਂਡ ਨੂੰ ਜਾ ਰਹੀਆਂ ਨੇ, 5-7 ਫੱਟੀਆਂ ਜਾ ਰਹੀਆਂ। ਕਈ ਲੋਕ ਵੰਡਦੇ ਵੀ ਆ, ਸਕੂਲਾਂ 'ਚ ਵੀ ਵੰਡਦੇ ਆ, ਦੂਜੇ ਵੀ ਆ।
ਵੰਡਦੇ ਵੀ,
ਅਤੇ ਅਸੀਂ ਲਗਭਗ ਜੋ ਵੀ ਇਹਦੀ ਕੋਸਟ ਆਉਂਦੀ ਆ ਉਸੇ 'ਤੇ ਕਰਦੇ, ਇਹਨੂੰ ਬਿਜ਼ਨਸ ਨਹੀਂ ਬਣਾਇਆ।
ਅੱਛਾ ਜੀ।
ਹਾਂ, ਕਿਸੇ ਚੀਜ਼ ਨੂੰ ਵੀ ਨਹੀਂ ਬਣਾਇਆ।
ਮਤਲਬ ਨਾਰਮਲ
ਮੈਂ ਠੀਕ ਆ, ਕੋਸਟ ਜ਼ਰੂਰ ਜਿਹੜੀ ਆ ਜਾਂਦੀ ਆ, ਕਈ ਵਾਰੀ ਕਈ ਨਹੀਂ ਵੀ ਦਿੰਦੇ, ਕੋਈ ਗਰੀਬ ਟੱਕਰ ਗਿਆ, ਕੋਈ ਹੋਰ ਟੱਕਰ ਗਿਆ, ਕੋਈ ਕਈ ਵਾਰੀ ਕੋਈ ਊਂ ਵੀ ਦੋਸਤ ਵਿੱਚ ਚੱਕ ਕੇ ਵੀ ਲਿਜਾਣ ਵਾਲੇ ਹੁੰਦੇ ਆ ਅਤੇ ਤਰ੍ਹਾਂ ਤਰ੍ਹਾਂ ਦੇ ਹੁੰਦੇ ਆ ਬੰਦੇ। ਸੋ ਉਹ ਕੋਈ ਐਡਾ ਮਤਲਬ ਇਹ 'ਤੇ ਡਿਪੈਂਡੈਂਸੀ ਨਹੀਂ ਹੈਗੀ ਵੀ ਸਾਡੀ ਰੋਟੀ ਇਹ ਤੋਂ ਚੱਲਣੀ ਆ।
ਸਰ, ਇਹ ਜੇ ਮੈਂ ਸਲੇਟ ਦੀ ਗੱਲ ਕਰਾਂ, ਇਹ ਅੱਛਾ, ਇਹਨੂੰ ਫੱਟੀ ਕਹਿੰਦੇ ਆ।
ਹਾਂਜੀ।
ਜੇ ਇਹ ਕਿੰਨੇ ਕੁ ਹੁਣ ਤੱਕ ਇਹਦੇ 'ਤੇ ਤੁਹਾਡਾ ਖਰਚਾ ਹੋਇਆ? ਜਿਵੇਂ ਤੁਸੀਂ ਕਹਿੰਦੇ ਹੋ ਵੀ ਅਸੀਂ ਇਹਦੀ ਬਹੁਤੀ ਕੋਸਟ ਨਹੀਂ ਰੱਖੀ ਹੈਗੀ, ਅਤੇ ਉਹ ਕਿੰਨੀ ਕੁ ਕੋਸਟ ਹੈ ਜੇ ਕਿਸੇ ਨੇ ਲੈਣੀ ਹੋਵੇ?
ਦੇਖੋ, ਇੱਦਾਂ ਹੁੰਦੀ ਹੈ, ਇਹ ਡਿਪੈਂਡ ਕਰਦਾ ਵੀ ਕਿੰਨੀਆਂ ਲੈਣੀਆਂ ਨੇ।
ਠੀਕ ਹੈ।
ਬਣਾਉਣੀਆਂ ਇਕੱਠੀਆਂ ਪੈਂਦੀਆਂ, ਜਿਵੇਂ 100 ਇਕੱਠੀ ਬਣਾ ਲਈ ਜਾਂ 200 ਇਕੱਠੀ ਬਣਾ ਲਈ, ਉਹ ਅਲੱਗ-ਅਲੱਗ ਕੋਸਟ ਆਉਂਦੀਆਂ ਨੇ।
ਠੀਕ ਹੈ।
100 ਰੁਪਈਏ ਤੋਂ ਲੈ ਕੇ 300 ਰੁਪਈਏ ਤੱਕ ਕੋਸਟ ਆਉਂਦੀ ਆ ਅਲੱਗ-ਅਲੱਗ।
ਠੀਕ ਹੈ।
ਉਹ ਫਿਰ ਜੋ ਉਹ ਦੇਖਦੇ ਰਹੀਦਾ ਵੀ ਕਿਹੜਾ ਬੰਦਾ ਸਸਤੀ ਬਣਾਉਂਦਾ, ਜਿਹੜੇ ਉਹ ਟੈਕਨੋਲੋਜੀ, ਕਿਉਂਕਿ ਆਮ ਕੋਈ ਕਰਦਾ ਨਹੀਂ ਗਾ।
ਬਿਲਕੁਲ ਬਿਲਕੁਲ।
ਫਿਰ ਇਹ ਸਾਨੂੰ ਦੇਖਣਾ ਪੈਂਦਾ, ਫਿਰ ਇਹ ਵੀ ਦੇਖਣਾ ਪੈਂਦਾ ਵੀ ਇਹਦਾ ਬੈਕ ਸਾਰੀ ਕੀ ਆ, ਕਿਉਂਕਿ ਜਿੱਦਾਂ ਲੱਕੜ ਦਾ ਬਣਾ ਦਿਓ ਤਾਂ ਉਹ ਆਸਟ੍ਰੇਲੀਆ ਨਹੀਂ ਭੇਜ ਸਕਦੇ ਜਾਂ ਹੋਰਨਾਂ ਮੁਲਕਾਂ ਨਹੀਂ ਭੇਜ ਸਕਦੇ, ਹਰ ਇੱਕ ਦੇ ਨੋਰਮਸ ਹੁੰਦੇ ਆ। ਫਿਰ ਕੁਆਰੰਟਾਈਨ ਦੇਖਣਾ ਪੈਂਦਾ ਅਤੇ ਸਾਰਾ ਕੁਛ ਦੇਖ ਕੇ ਇਹ ਮਤਲਬ 100 ਤੋਂ ਲੈ ਕੇ 300 ਰੁਪਏ ਦੇ ਵਿਚਾਲੇ ਸਾਈਜ਼ ਦੇ ਹਿਸਾਬ ਨਾਲ, ਗਿਣਤੀ ਦੇ ਹਿਸਾਬ ਨਾਲ ਤਕਰੀਬਨ ਬਣ ਜਾਂਦੀ ਆ।
ਬਿਲਕੁਲ। ਠੀਕ ਹੈ।
ਅਤੇ ਉਹ ਜਿੰਨੀ ਕੁ ਕੋਸਟ ਆਉਂਦੀ ਆ, ਫਿਰ ਉਨੀ ਕੁ ਅਗਲੇ ਤੋਂ ਅਗਲਾ ਦੇ ਆਪੇ ਹੀ ਦੇ ਦਿੰਦੇ ਆ। ਕਈ ਇੱਦਾਂ ਦੇ ਵੀ ਆ, ਉਹ ਕਹਿਣਗੇ ਚੱਲ ਕੋਈ ਨਹੀਂ, ਤੂੰ ਸਾਨੂੰ ਇੰਨੇ ਦੇ ਦੇ, ਅਸੀਂ ਤੈਨੂੰ ਆਹ ਕੰਟਰੀਬਿਊਟ ਕਰ ਦਿੰਦੇ ਹਾਂ।
ਠੀਕ ਹੈ।
ਮਤਲਬ ਇਹਨੂੰ ਇੱਦਾਂ ਹਾਰਡ ਐਂਡ ਫਾਸਟ ਰੂਲ ਕੋਈ ਨਹੀਂ ਹੈਗਾ। ਫਿਰ ਹੁਣ ਕਈ ਬੰਦੇ ਊਂ ਵੀ ਆ ਜਾਂਦੇ, ਯਾਰ ਮੈਨੂੰ ਦੇ ਦੇ ਯਾਰ, ਮੈਂ ਵੰਡਣੀਆਂ ਨੇ, ਮੈਂ ਚੱਲ ਤੋਂ ਕੋਈ ਨਹੀਂ, ਉਹ ਉੱਦਾਂ ਵੀ ਦੇ ਦਿਓ। ਮਤਲਬ ਵੀ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਅਤੇ ਫਿਰ ਹੁਣ ਜਿੱਦਾਂ ਪਿੱਛੇ ਗੁਰਦੁਆਰਿਆਂ ਦੇ ਵਿੱਚ ਉਹਨਾਂ ਨੇ ਬੱਚਿਆਂ ਨੂੰ ਮੋਮੈਂਟੋ ਦੀ ਜਗ੍ਹਾ ਇਹ ਫੱਟੀਆਂ ਦਿੱਤੀਆਂ।
ਠੀਕ ਹੈ। ਅੱਛਾ ਜੀ।
ਮਤਲਬ ਵੀ ਫੱਟੀਆਂ ਦਿੱਤੀਆਂ, ਥੱਲੇ ਅਸੀਂ ਉਹਨਾਂ ਦਾ ਨਾਮ ਪਾ ਦਿੱਤਾ ਵੀ ਸੇਵਾ ਕਰਾਈ ਫਲਾਨੇ ਨੇ ਜਾਂ ਕਿੱਦਾਂ।
ਅੱਛਾ ਜੀ। ਠੀਕ ਹੈ।
ਅਤੇ ਉਹ ਜਿਹੜਾ ਉਹ ਬੱਚਿਆਂ ਕੋਲ ਘਰਾਂ ਦੇ ਵਿੱਚ ਚਲੇ ਗਈ। ਹੁਣ ਇੱਥੇ ਇੱਕ ਗੁਰਦੁਆਰੇ ਨੇ 350 ਫੱਟੀ ਬਣਵਾਈ, ਹੁਣ 350 ਘਰਾਂ ਦੇ ਵਿੱਚ ਚਲੇ ਗਈ, ਲੱਗੀ ਹੋਈ ਹੈ। ਇਹਨੂੰ ਸੁੱਟਣ ਨਹੀਂ ਕੋਈ ਲੱਗਦਾ, ਇੱਕ ਗੱਲ ਪੱਕੀ ਆ।
ਬਿਲਕੁਲ।
ਜਿਹਦੇ ਕੋਲ ਚਲੇ ਗਏ ਉਹਨੇ ਘਰ ਦੇ ਵਿੱਚ ਲਾਉਣੀ ਲਾਉਣੀ ਹੈ, ਕਿਉਂਕਿ ਇਹ ਸ਼ੋਅ ਪੀਸ ਵੀ ਆ।
ਸ਼ੋਅ ਪੀਸ ਵੀ ਹੈ।
ਸ਼ੋਅ ਪੀਸ ਵੀ ਹੈ, ਮਤਲਬ ਡਬਲ ਪਰਪਜ਼ ਦਾ ਹੱਲ ਹੁੰਦਾ।
ਬਿਲਕੁਲ।
ਭਾਸ਼ਾ ਦੀ ਪ੍ਰਮੋਸ਼ਨ ਤਾਂ ਹੈਗੀ ਹੈਗੀ ਆ, ਨਾਲ ਦੀ ਨਾਲ ਇਹ ਦੇਖਣ ਨੂੰ ਸੋਹਣੀ ਲੱਗਦੀ ਹੈ ਜਿਹੜੀ।
ਰੱਖੀ ਵੀ ਸੋਹਣੀ ਲੱਗਦੀ ਹੈ, ਬਿਲਕੁਲ।
ਹਾਂ, ਇਹ ਕੁਦਰਤੀ ਬਸ ਹੋ ਗਿਆ ਕੰਮ।
ਅੱਛਾ ਜੀ।
ਕੋਈ ਇਹ ਨਹੀਂ ਵੀ ਮੈਂ ਕਹਾਂ ਵੀ ਮੈਂ ਕੋਈ ਇਹਨੂੰ ਉਹ ਕਰਨਾ ਸੀਗਾ, ਇਹ ਰੱਬੋਂ ਹੀ ਮਤਲਬ ਕੁਦਰਤ ਨੇ ਹੀ ਇਹ ਕੰਮ ਕਰਵਾਤਾ ਅਤੇ ਇੱਦਾਂ ਹੋ ਗਿਆ।
ਹਾਂ। ਠੀਕ ਹੈ। ਅੱਛਾ ਸਰ, ਹੁਣ ਗੱਲ ਕਰਦੇ ਹਾਂ ਕਿ ਸਮਝਦੇ ਕਿਉਂ ਬੱਚਿਆਂ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਘਾਟ ਪੈਦਾ ਕਿਉਂ ਹੋਈ ਜਾਂਦੀ ਹੈ? ਜੇ ਜਵਾਕਾਂ ਨੂੰ ਅੱਜ ਦੇ ਟਾਈਮ 'ਚ ABC ਪੁੱਛੀਏ ਤਾਂ ਉਹ ਤਾਂ ਪੂਰੀ ਆਉਂਦੀ ਹੁੰਦੀ ਹੈ, ਪਰ ਊੜਾ ਐੜਾ ਈੜੀ ਦਾ ਉਹਨਾਂ ਨੂੰ ਗਿਆਨ ਨਹੀਂ ਹੁੰਦਾ। ਇਹ ਕਿਉਂ ਚੀਜ਼ ਹੋ ਰਹੀ ਹੈ?
ਇਹ ਵੈਸੇ ਸਦਾ ਤੋਂ ਹੀ ਰਿਹਾ।
ਠੀਕ ਹੈ।
ਜਿਹੜਾ ਮਨੁੱਖ ਆ, ਮਨੁੱਖ ਦੀ ਬਿਰਤੀ ਹੁੰਦੀ ਆ ਕਿ ਆਮ ਬੱਚਾ ਜੰਮਦਾ ਨਾ ਜਦੋਂ, ਘਰ ਦੇ ਉਹਦੇ ਸੋਚਦੇ ਵੀ ਇਹਨੂੰ ਡਾਕਟਰ ਬਣਾਉਣਾ, ਇਹਨੂੰ ਇੰਜੀਨੀਅਰ ਬਣਾਉਣਾ, ਜੋ ਵੀ ਫੈਮਿਲੀ ਦੀ ਬੈਕਗਰਾਊਂਡ ਹੁੰਦੀ ਆ ਉਹਦੇ ਹਿਸਾਬ ਨਾਲ ਹੁੰਦੀ ਆ।
ਹਾਂ। ਬਿਲਕੁਲ। ਜੀ।
ਕੋਈ ਗਰੀਬ ਅਗਲਾ ਕਹਿੰਦਾ ਯਾਰ ਮੈਂ ਇਹਨੂੰ ਅਫਸਰ ਬਣਾਉਣਾ, ਕੋਈ ਕਰਨਾ। ਅਸੀਂ ਬੱਚੇ ਨੂੰ ਹਮੇਸ਼ਾ ਇਹ ਸੋਚਦੇ ਹਾਂ ਵੀ ਜਿਹੜਾ ਸਾਡੇ ਘਰ 'ਚ ਬੱਚਾ ਪੈਦਾ ਹੋਇਆ, ਵੀ ਉਹਨੂੰ ਕੁਛ ਨਾ ਕੁਛ ਬਣਾਈਏ ਜਿਹਦੇ ਨਾਲ ਸਾਡੀ ਜਿਹੜੀ ਆਰਥਿਕ ਹਾਲਤ ਹੈ ਉਹ ਵਧੀਆ ਰਹੇ। ਆਰਥਿਕਤਾ ਜੁੜੀ ਹੋਈ ਆ।
ਬਿਲਕੁਲ।
ਸੋ ਉਹਦੇ ਵਿੱਚ ਜੁੜੀ ਹੁੰਦੀ ਆ ਔਰ ਆਰਥਿਕਤਾ ਜਾਂ ਜੁੜੀ ਦੀ ਗੱਲ ਕਰਦੇ ਹਾਂ ਤਾਂ ਫਿਰ ਬੰਦਾ ਸੋਚਦਾ ਵੀ ਪੈਸੇ ਕਿੱਥੋਂ ਵੱਧ ਕਮਾਏ ਜਾ ਸਕਣਗੇ, ਔਰ ਪੈਸੇ ਵੱਧ ਕਮਾਉਣ ਦੀ ਖਾਤਰ ਫਿਰ ਉਹ ਦੇਖਦੇ ਇਹਦੀ ਰਿਕੁਆਇਰਮੈਂਟ ਕੀ ਆ, ਵੀ ਜੇ ਡਾਕਟਰ ਬਣਾਉਣਾ, ਇੰਜੀਨੀਅਰ ਬਣਾਉਣਾ ਜਾਂ ਅਫਸਰ ਬਣਾਉਣਾ ਤਾਂ ਵੀ ਇਹਨੂੰ ਅੰਗਰੇਜ਼ੀ ਆਉਣੀ ਚਾਹੀਦੀ ਆ।
ਪੈਸੇ ਕਿੱਥੋਂ ਵੱਧ ਕਮਾ, ਬਿਲਕੁਲ। ਜੀ। ਹੂੰ।
ਮਤਲਬ ਇਹ ਇਕੱਲੀ ਪੰਜਾਬੀ ਦੀ ਪ੍ਰੋਬਲਮ ਨਹੀਂ, ਇਹ ਹਿੰਦੀ ਵਾਲਿਆਂ ਦੀ ਵੀ ਇਹੀ ਪ੍ਰੋਬਲਮ ਹੈ, ਸਪੈਨਿਸ਼ ਵਾਲਿਆਂ ਦੀ ਵੀ ਇਹੀ ਪ੍ਰੋਬਲਮ ਹੈ, ਲੈਟਨ ਵਾਲਿਆਂ ਦੀ ਵੀ ਇਹੀ ਪ੍ਰੋਬਲਮ ਹੈ, ਅਫਰੀਕਨ ਕੰਟਰੀਜ਼ ਦੇ ਵਿੱਚ ਵੀ ਇਹ ਪ੍ਰੋਬਲਮ ਹੈ।
ਹੂੰ। ਅੱਛਾ। ਹੂੰ।
ਇਹ ਮਨੁੱਖੀ ਬਿਰਤੀ ਆ ਕਿ ਉਹਨੇ ਦੂਜੀ ਉਹ ਭਾਸ਼ਾ ਜਿਹੜੀ ਜ਼ਿਆਦਾ ਕਮਿਊਨੀਕੇਟ ਵਾਲੀ ਆ ਉਹਦੇ ਵੱਲ ਨੂੰ ਜਾਣਾ ਹੁੰਦਾ।
ਅੱਛਾ ਜੀ। ਹੂੰ। ਹੂੰ।
ਪਰ ਇੱਕ ਜਿਹੜੀ ਤਸੱਲੀ ਵਾਲੀ ਗੱਲ ਇਹ ਆ ਵੀ ਮੈਂ ਇਹ ਗੱਲ ਜਿਹੜੀ ਆ ਐਕਸਪੀਰੀਅੰਸ ਤੋਂ ਅਤੇ ਮਤਲਬ ਅਤੇ ਆਲੇ ਦੁਆਲੇ ਦੇਖ ਕੇ ਇੰਟਰੈਕਟ ਕਰਕੇ ਸਾਰੀ ਨਿਕਲੀ ਆ ਕਿ ਜਦੋਂ ਕੋਈ ਵੀ ਬੱਚਾ ਜਿਹੜਾ ਆ ਉਹ ਪਹਿਲਾਂ ਭਾਵੇਂ ਅੰਗਰੇਜ਼ੀ ਸਿੱਖ ਲੈ, ਪੰਜਾਬੀ ਸਿੱਖ ਲੈ, ਹਿੰਦੀ ਸਿੱਖ ਲੈ, ਇਹ ਚੰਗੀ ਗੱਲ ਹੈ ਕਿ ਮਾਤ ਭਾਸ਼ਾ ਆਪਣੀ ਸਿੱਖੇ।
ਹੂੰ। ਠੀਕ ਹੈ। ਹੂੰ। ਠੀਕ ਹੈ। ਹੂੰ। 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 ਹੂੰ।
ਪਰ ਜਿਹਨੇ ਨਹੀਂ ਵੀ ਸਿੱਖੀ ਨਾ, ਜਦੋਂ ਉਹ ਆਪ ਵਿਆਹਿਆ ਜਾਂਦਾ ਨਾ ਤਾਂ 35 ਸਾਲਾਂ ਦਾ ਹੋ ਜਾਂਦਾ, ਉਹ ਵਾਪਸ ਮੁੜਦਾ,
ਹੂੰ। ਹੂੰ। ਅੱਛਾ ਜੀ।
ਉਹ ਵਾਪਸ ਮੁੜਦਾ।
ਇਹ ਤਜਰਬਾ ਬੋਲਦਾ ਤੁਹਾਡਾ।
ਤਜਰਬਾ ਹਾਂਜੀ ਵਿਦੇਸ਼ਾਂ ਦੇ ਵਿੱਚ ਵੀ ਆ।
ਹਾਂ।
ਮੋਸਟਲੀ ਮੇਰੇ ਕੋਲ ਜਿਹੜੇ ਪੇਰੈਂਟਸ ਆਉਂਦੇ ਆ ਉਹ ਮਤਲਬ 30 to 50 ਦੇ ਵਿਚਾਲੇ ਆ, 30 to 45 ਹੀ ਕਹਿ ਲਓ, ਉਹ ਆਉਂਦੇ ਨੇ ਵੀ ਅਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾਉਣੀ ਆ, ਔਰ ਉਹ ਬੜੀ ਵੱਡੀ ਗਿਣਤੀ 'ਚ ਆਉਂਦੇ ਨੇ।
ਹੂੰ। ਅੱਛਾ ਜੀ। ਠੀਕ ਹੈ। ਕਿਆ ਬਾਤ ਹੈ। ਹੂੰ।
ਮਤਲਬ ਇੱਕ ਅੰਦਾਜ਼ਾ ਲਾਇਆ ਸੀ ਅਸੀਂ ਪਿੱਛੇ ਜਿਹੇ 2003 ਤੋਂ ਲੈ ਕੇ ਸ਼ੁਰੂ ਕੀਤਾ ਸੀ, ਜਦੋਂ ਅਸੀਂ ਰੰਗਲੀ ਲਿਖਾਈ ਕਿਤਾਬ ਤੋਂ ਲੈ ਕੇ ਹੁਣ ਤੱਕ ਘੱਟੋ ਘੱਟ ਨਹੀਂ ਅਸੀਂ ਮਤਲਬ ਇੱਕ ਰਫ ਜਿਹਾ ਅੰਦਾਜ਼ਾ ਹੈ ਕਿ 6 ਲੱਖ ਬੱਚੇ ਨੂੰ ਪੰਜਾਬੀ ਪੜ੍ਹਨ ਲਾ ਚੁੱਕੇ ਹਾਂ, ਵੱਖ ਵੱਖ ਉਮਰ ਦਿਆਂ ਨੂੰ।
ਹੂੰ। ਹੂੰ। ਕਿਆ ਬਾਤ ਹੈ।
ਅਤੇ ਹੁਣ ਤਾਂ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ।
ਹੂੰ।
ਇਸ ਵੇਲੇ ਜਿਹੜਾ ਰੁਝਾਨ ਹੈ ਪੰਜਾਬੀ ਸਿਖਾਉਣ ਦਾ, ਸਿੱਖਣ ਦਾ ਨਹੀਂ, ਸਿਖਾਉਣ ਦਾ, ਉਹ ਬਹੁਤ ਵੱਧ ਰਿਹਾ।
ਹੂੰ। ਹੂੰ। ਸਿਖਾਉਣ ਦਾ।
ਜਿਹੜੇ ਪੇਰੈਂਟਸ ਆ ਉਹ ਅਵੇਅਰ ਹੋ ਗਏ ਆ।
ਬਹੁਤ ਵਧੀਆ।
ਫਰਜ਼ ਕਰੋ ਤੁਸੀਂ ਆ ਚੈਨਲ 'ਤੇ ਤੁਹਾਨੂੰ ਚੰਗਾ ਲੱਗਾ, ਤੁਹਾਡੀ ਉਮਰ ਕੀ ਹੈ?
ਠੀਕ ਹੈ। ਹਾਂ। ਬਿਲਕੁਲ।
ਤੁਹਾਡੀ ਤੁਸੀਂ ਵੀ ਤਾਂ 30 ਦੇ ਲਾਗੇ ਛਾਗੇ ਹੋਵੋਗੇ, 25 ਤੋਂ 30 ਦੇ ਹੋਵੋਗੇ ਮੇਰੇ ਖਿਆਲ 'ਚ, ਹੈ ਨਾ?
ਮੇਰੀ ਹੂੰ। ਬਿਲਕੁਲ, ਬਿਲਕੁਲ। ਜੀ, ਬਿਲਕੁਲ।
ਕਿਉਂਕਿ ਤੁਸੀਂ ਅਵੇਅਰ ਹੋ ਗਏ ਹੋ।
ਹੂੰ।
ਜਿਹੜਾ ਰੌਲਾ ਪੈ ਗਿਆ ਨਾ, ਮਰ ਗਈ ਮਰ ਗਈ ਮਰ ਗਈ, ਉਹ ਨਾ ਨਾਲ ਦੀ ਨਾਲ ਨਾ ਲੋਕਾਂ ਦੇ ਅੰਦਰ ਬਚਾ ਲਓ ਬਚਾ ਲਓ ਬਚਾ ਲਓ, ਉਹ ਸ਼ਬਦ ਵੀ ਪੈਦਾ ਹੋ ਗਏ ਆ।
ਹੂੰ। ਹਾਂ। ਬਚਾ ਲਓ, ਬਿਲਕੁਲ। ਹੂੰ।
ਔਰ ਇਹ ਚੰਗੀ ਗੱਲ ਹੈ।
ਮਤਲਬ ਹੁਣ ਲੋਕੀ ਪੰਜਾਬੀ ਮਾਂ ਬੋਲੀ ਲਈ ਅਵੇਅਰ ਹੋ ਗਏ ਆ, ਉਹਨਾਂ ਨੂੰ ਐ ਲੱਗਦਾ ਯਾਰ ਇਹ ਆਉਣੀ ਚਾਹੀਦੀ ਹੈ ਸਾਨੂੰ।
ਹਾਂ ਹਾਂ, ਜਦੋਂ ਪਹਿਲਾਂ ਉਹਨਾਂ ਨੂੰ ਨਹੀਂ ਪਤਾ ਲੱਗਾ ਵੀ ਮਰ ਗਈ ਮਰ ਗਈ ਮਰ ਗਈ ਦਾ, ਫਿਰ ਰੌਲਾ ਪੈ ਗਿਆ ਮਰ ਗਈ ਮਰ, ਉਹ ਕਹਿੰਦੇ ਯਾਰ ਬਚਾਓ।
ਹੂੰ। ਹੂੰ।
ਫਿਰ ਕੁਛ ਪਰਸੈਂਟੇਜ ਲੋਕ ਹੈ ਬਚਾ, ਵਿੱਚ ਉਹ ਅੜਬ ਲੋਕ ਵੀ ਹੁੰਦੇ ਆ ਜਿਹੜੇ ਕਹਿੰਦੇ ਨਹੀਂ ਨਹੀਂ ਮੰਨਦੇ ਨਹੀਂ ਗੱਲ ਨੂੰ, ਕੋਈ ਗੱਲ ਨਹੀਂ, ਫਿਰ ਕੀ ਹੋਇਆ, ਸੁਸਾਇਟੀ 'ਚ ਹੀ ਚੋਰ ਹੁੰਦੇ ਆ, ਸੁਸਾਇਟੀ 'ਚ ਹੀ ਡਾਕੂ ਹੁੰਦੇ ਆ, ਸੁਸਾਇਟੀ 'ਚ ਹੀ ਕਾਤਲ ਹੁੰਦੇ ਆ, ਸੁਸਾਇਟੀ ਦਾ ਹਿੱਸਾ ਆ ਉਹ, ਠੀਕ ਹੈ ਨਾ, ਉਹ ਹਿੱਸਾ ਆ।
ਹੂੰ। ਹੂੰ। ਬਿਲਕੁਲ। ਹੂੰ। ਬਿਲਕੁਲ ਸਹੀ ਗੱਲ ਹੈ। ਹਾਂ। ਬਿਲਕੁਲ, ਬਿਲਕੁਲ।
ਸੋ ਇਸੇ ਤਰ੍ਹਾਂ ਜਿਹੜੀ ਭਾਸ਼ਾ ਹੈ, ਜੇ ਅਸੀਂ ਕਹੀਏ ਵੀ ਸਾਰੇ ਬੰਦੇ ਮਤਲਬ ਇਹਦੇ ਹੱਕ 'ਚ ਹੋ ਜਾਣ, ਨਹੀਂ ਹੋ ਸਕਦੇ।
ਹੂੰ। ਨਹੀਂ ਹੋ ਸਕਦਾ।
ਪਰ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਮੈਜੋਰਟੀ ਲੋਕ ਜਿਹੜੇ ਆ ਉਹ ਇੱਧਰ ਨੂੰ ਆਉਂਦੇ ਆ, ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਜਿਹੜੀ ਆ ਮਤਲਬ ਸੱਭਿਆਚਾਰਕ, ਮਾਨਸਿਕ ਤਸੱਲੀ ਵਾਸਤੇ ਅਤੇ ਭਾਸ਼ਾ ਦੀ ਤਰੱਕੀ ਵਾਸਤੇ ਟੈਕਨੀਕਲੀ ਸਾਨੂੰ ਅੱਗੇ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ।
ਹੂੰ।
ਔਰ ਪਰਮਾਤਮਾ ਨੇ ਮੈਨੂੰ ਇਹ ਹੁਕਮ ਬਖਸ਼ਿਆ ਕਿ ਮੈਂ ਇੱਧਰ ਨੂੰ ਕਰੀ ਚੱਲਾਂ ਔਰ ਮੈਂ ਪਰਮਾਤਮਾ ਦੀ ਸੋਚ ਦਾ ਖਿਆਲ ਰੱਖਦਾ ਅਤੇ ਪਰਮਾਤਮਾ ਮੇਰਾ ਖਿਆਲ ਰੱਖ ਰਿਹਾ।
ਸਰ, ਇੰਨਾ ਵਧੀਆ ਪ੍ਰੋਜੈਕਟ ਤੁਸੀਂ ਲਾਇਆ ਹੈ ਨਾ ਇਹ, ਔਰ ਕਦੇ ਭਗਵੰਤ ਮਾਨ ਹੋਰਾਂ ਨਾਲ ਗੱਲਬਾਤ ਹੋਈ ਹੈ ਜਾਂ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਵੀ ਯਾਰ ਸਕੂਲਾਂ ਦੇ ਵਿੱਚ ਤੁਸੀਂ ਆਪਣੇ ਬਿਹਾਫ 'ਤੇ ਇਹ ਚੀਜ਼ਾਂ ਸਕੂਲਾਂ ਦੇ ਵਿੱਚ ਵੰਡਣੀਆਂ ਸ਼ੁਰੂ ਕਰੋ ਤਾਂ ਜੋ ਬੱਚਿਆਂ ਨੂੰ ਪਤਾ ਲੱਗੇ ਵੀ ਆਹ ਚੀਜ਼ ਵੀ ਆਪਣੇ ਪੰਜਾਬੀ ਮਾਂ ਬੋਲੀ ਦੀ ਹੈ?
ਦੇਖੋ, ਗੱਲ ਇਹ ਆ, ਮੈਂ ਤਾਂ ਆਪਣਾ ਕੰਮ ਕਰ ਰਿਹਾ, I am not a organizer.
ਠੀਕ ਹੈ।
ਠੀਕ ਹੈ, ਇਹ ਕੰਮ ਸੁਸਾਇਟੀ ਦਾ। ਨਾਲੇ ਬਾਕੀ ਹੁੰਦੇ ਜਿਹੜੇ ਰਾਜਨੀਤੀ 'ਚ ਲੋਕ ਆ ਜਾਂਦੇ ਆ, ਭਗਵੰਤ ਮਾਨ ਵੀ ਚੰਗੀ ਤਰ੍ਹਾਂ ਜਾਣਦਾ, ਅੱਜ ਦਾ ਨਹੀਂ, ਉਹ ਬਹੁਤ ਚਿਰ ਤੋਂ ਜਾਣਦੇ ਆ। ਪਰ ਮੈਂ ਕਦੇ ਜ਼ਿੰਦਗੀ 'ਚ ਨਾ ਤਾਂ ਕਿਸੇ ਤੋਂ ਕੁਛ ਮੰਗਿਆ, ਨਾ ਸਰਕਾਰ ਤੋਂ ਕੁਛ ਮੰਗਿਆ ਅੱਜ ਤਾਈਂ, ਨਾ ਮੰਗਣਾ।
ਠੀਕ ਹੈ।
ਇਹ ਉਹਨਾਂ ਦੀ ਜਿੱਦਣ ਪਰਮਾਤਮਾ ਕੁਦਰਤ ਉਹਨਾਂ ਦੇ ਸਮੱਤ ਬਖਸ਼ੂਗਾ, ਉਹ ਆਪੇ ਕਰਨਗੇ। ਨਾਲੇ ਜਿਹੜਾ ਹੈਗਾ ਜਦੋਂ ਜਦੋਂ ਮੇਰੇ ਨਾਲ ਪਬਲਿਕ ਤੁਰ ਰਹੀ ਆ
ਬਿਲਕੁਲ
ਅਤੇ ਆਪਾਂ ਇਹਨਾਂ ਤੋਂ ਕੀ ਲੈਣਾ?
ਬਿਲਕੁਲ ਸਹੀ ਹੈ।
ਜੇ ਇਹਨਾਂ ਨੂੰ ਆ ਜੂਗੀ ਸਮਝ, ਆ ਜੂਗੀ, ਕਰ ਲੈਣਗੇ ਅਤੇ ਆਪਾਂ ਮਦਦ ਕਰ ਦੇਵਾਂਗੇ, ਨਹੀਂ ਆਊਗੀ ਨਾ ਸਹੀ। ਪਰ ਮੈਂ ਤਾਂ ਇਹ ਸੋਚਦਾ ਕਿ ਸਾਨੂੰ ਲੋਕਾਂ 'ਚ ਵਿਚਰਨਾ ਚਾਹੀਦਾ। ਅਸੀਂ ਲੋਕਾਂ 'ਚ ਵਿਚਰ ਰਹੇ ਹਾਂ।
ਠੀਕ ਹੈ।
ਤੁਸੀਂ ਮੇਰੇ ਕੋਲ ਆਏ ਹੋ, ਤੁਸੀਂ ਪੰਜਾਬ ਦੇ ਵਿੱਚ ਕਿਸੇ ਪਿੰਡ 'ਚ ਕਿਤੇ ਚਲੇ ਜਾਓ, ਕਿਤੇ ਚਲੇ ਜਾਓ, ਤਕਰੀਬਨ ਤਕਰੀਬਨ ਲੋਕਾਂ ਨੂੰ ਮੇਰੇ ਬਾਰੇ ਪਤਾ। ਅਤੇ ਮੈਂ ਮਤਲਬ ਮੈਂ ਨੋਨ ਪੋਲੀਟੀਕਲ ਬੰਦਾ, ਮੈਂ ਪੋਲੀਟੀਕਲ ਬੰਦਿਆਂ ਕੋਲ ਜਾਂਦਾ ਵੀ ਨਹੀਂ।
ਠੀਕ ਹੈ।
ਨਾ ਮੈਂ ਉਹਨਾਂ ਨੂੰ ਕਿਸੇ ਆਪਣੇ ਪ੍ਰੋਗਰਾਮਾਂ 'ਤੇ ਸੱਦਦਾ। ਪ੍ਰੋਗਰਾਮ ਵੈਸੇ ਤਾਂ ਮੈਂ ਕਰਦਾ ਹੀ ਨਹੀਂ, ਮੈਂ ਤਾਂ ਸ਼ਾਂਤੀ ਨਾਲ ਰਹਿੰਦਾ, ਆਪਣਾ ਗਾਰਡਨ ਬਣਾਇਆ, ਉੱਥੇ ਬੈਠੀ ਦਾ ਅਤੇ ਆਪਣੇ ਜੀਵਨ ਨੂੰ ਤਾਂ ਹੀ ਇਹ ਚੀਜ਼ਾਂ ਦੀ ਸੋਚ ਆਉਂਦੀ ਆ ਜੇ ਤੁਹਾਡੇ ਮਨ 'ਚ ਸ਼ਾਂਤੀ ਆ।
ਤਾਂ ਹੀ ਇਹ ਚੀਜ਼ਾਂ।
ਜੇ ਤੁਹਾਡੇ ਮਨ 'ਚ ਇਹ ਹੋਵੇ ਵੀ ਮੈਂ ਚੀਜ਼ ਵੇਚਣੀ ਆ, ਮੈਂ ਉਹ ਕਰਨੀ ਆ, ਉਹ ਕਰਨੀ ਆ, ਉਹਦੀ ਲੋੜ ਹੀ ਨਹੀਂ।
ਉਹਦੀ ਲੋੜ ਹੀ ਨਹੀਂ, ਬਿਲਕੁਲ।
ਉਹਦੀ ਲੋੜ ਹੀ ਨਹੀਂ। ਅਤੇ ਉਹ ਜਿਹੜੇ ਲੋਕ ਨੇ, ਲੋਕ ਹੀ ਇੰਨੇ ਜੁੜੇ ਹੋਏ ਆ ਬਈ ਆਲਰੇਡੀ ਮੈਨੂੰ ਜਿਹੜੀ ਇਸ ਗੱਲ ਦੀ ਤਸੱਲੀ ਆ ਵੀ ਸਾਰੇ ਮੇਰੇ ਨਾਲ ਜੁੜੇ ਹੋਏ ਆ ਔਰ ਜੁੜੀ ਜਾ ਰਹੇ ਆ, ਇੱਕ ਦੂਜੇ ਨੂੰ ਦੇਖ ਕੇ ਜੁੜੀ ਜਾ ਰਹੇ ਆ। ਵੀ ਮੇਰਾ ਫਰਜ਼ ਆ ਕਿ ਮੈਂ ਕੰਮ ਕਰਾਂ, ਮੈਂ ਉਸ ਦੇ ਉੱਤੇ ਉਹਨੂੰ ਇੰਪਰੂਵ ਕਰਾਂ। ਬਹੁਤ ਇੰਪਰੂਵਮੈਂਟ ਕੀਤੀਆਂ ਨੇ।
ਠੀਕ ਹੈ।
ਪਹਿਲੇ ਦਿਨ ਤੋਂ ਲੈ ਕੇ ਇੰਪਰੂਵਮੈਂਟ ਕੀਤੀਆਂ ਨੇ। ਹੁਣ ਗਾਹਾਂ ਅਸੀਂ ਹੁਣ ਇੱਕ ਕਰ ਰਹੇ ਹਾਂ, ਉਹਦਾ ਨਾਂ ਰੱਖਿਆ ਮੇਰਾ ਬਸਤਾ।
ਅੱਛਾ ਜੀ।
ਉਹਦੇ ਲਈ ਮੈਂ ਪੁਰਾਣੇ ਖੱਦਰ ਦੇ ਬਸਤੇ ਬਣਵਾਏ ਆ।
ਠੀਕ ਹੈ।
ਉਹਦੇ ਉੱਤੇ ਹੁਣ ਬਸ ਠੱਪਾ ਹੀ ਲਾਉਣਾ, ਉੱਤੇ ਲਿਖਣਾ ਮੇਰਾ ਬਸਤਾ। ਉਹ 'ਚ ਅਸੀਂ ਜਿੱਦਾਂ ਹੋਰ ਵੀ ਮੇਰੀਆਂ ਪੰਜਾਬੀ ਸਿਖਾਉਣ ਦੀਆਂ ਕਿਤਾਬਾਂ ਹੈਗੀਆਂ ਨੇ, ਮੁਹਾਰਨੀ ਦੀਆਂ ਨੇ, ਦੂਜੀਆਂ ਨੇ, ਕਈ ਕੁਛ ਹੈਗਾ।
ਠੀਕ ਹੈ।
ਦੂਜੀਆਂ ਲੇਖਣੀ ਦੀਆਂ, ਆਪਣੇ ਬੱਚਿਆਂ ਲਈ ਕਹਾਣੀਆਂ ਨੇ, ਅਤੇ ਫਿਰ ਆਪਣੇ ਵੱਡਿਆਂ ਲਈ ਨੇ। ਹੁਣ ਇੱਕ ਵੱਡੀ ਬੁੱਕ ਹੈ ਬੱਚਾ ਕਹਾਣੀਆਂ ਦੀ ਆ। ਹੁਣ ਮੈਂ ਇੱਕ ਮੇਰੇ ਕਾਰਨਾਮੇ ਲਿਖ ਰਿਹਾ, ਇੱਕ ਬਚਪਨ ਦੀਆਂ ਸ਼ਰਾਰਤਾਂ 'ਤੇ ਲਿਖੀ ਆ। ਅਸੀਂ ਉਹ ਸਾਰੀਆਂ ਕਿਤਾਬਾਂ ਦਾ ਇੱਕ ਸੈੱਟ ਬਣਾ ਕੇ ਅਤੇ ਪੰਜਾਬੀ ਸਿੱਖਣ ਦਾ ਉਹ ਬਸਤੇ ਦੇ ਵਿੱਚ ਪਾ ਦੇਣੀਆਂ ਨੇ।
ਠੀਕ ਹੈ। ਅੱਛਾ ਜੀ।
ਉਹ ਬਸਤਾ ਫਿਰ ਜਿਹੜਾ ਆ, ਉਹ ਅਸੀਂ ਫਿਰ ਲੋਕਾਂ ਨੂੰ ਸੇਲ ਕਰਾਂਗੇ, ਮਤਲਬ ਉਹ ਵੀ ਨਾਨ ਪ੍ਰੋਫਿਟ।
ਠੀਕ ਹੈ।
ਵਿੱਚ 7, 8, 9 ਕਿਤਾਬਾਂ ਹੋਣਗੀਆਂ। ਤੁਸੀਂ ਪੰਜਾਬੀ ਸਿੱਖਣੀ ਆ, ਤੁਸੀਂ ਉਰਦੂ ਤੋਂ ਪੰਜਾਬੀ ਸਿੱਖ ਲਓ, ਤੁਸੀਂ ਇੰਗਲਿਸ਼ ਤੋਂ ਪੰਜਾਬੀ ਸਿੱਖ ਲਓ, ਤੁਸੀਂ ਹਿੰਦੀ ਤੋਂ ਪੰਜਾਬੀ ਸਿੱਖ ਲਓ, ਉਹ ਸਾਰੇ ਕਾਇਦੇ ਉਹਦੇ ਵਿੱਚ ਹੋਣਗੇ। ਇਸੇ ਤਰ੍ਹਾਂ ਹੀ ਬਾਕੀ ਦੀਆਂ ਚੀਜ਼ਾਂ, ਇਹ ਫੱਟੀ ਵਗੈਰਾ ਸਾਰਾ ਕੁ। ਬਸਤੇ ਪਹਿਲਾਂ ਸੈਂਪਲ ਹਾਲੇ 100 ਕੁ ਬਣਾਇਆ।
ਠੀਕ ਹੈ।
100, 125, ਉਹਨੂੰ ਬਸ ਆਹ ਥੋੜ੍ਹੇ ਦਿਨਾਂ 'ਚ ਅਸੀਂ ਤਿਆਰ ਕਰ ਦੇਵਾਂਗੇ। ਅਤੇ ਕਿਸੇ ਵਜ੍ਹਾ ਕਰਕੇ ਪਿਛਲੇ ਸਾਲ ਮੇਰੇ ਸੱਟ ਲੱਗ ਗਈ ਸੀ ਅਤੇ ਮੈਂ ਕੰਮ ਨਹੀਂ ਕਰ ਸਕਿਆ।
ਠੀਕ ਹੈ।
ਪਰ ਹੁਣ ਮੈਂ ਨੌ ਬਰ ਨੌ ਹਾਂ ਅਤੇ ਅਸੀਂ ਇਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਬਸਤਾ ਨਾਂ 'ਤੇ, ਮੇਰਾ ਪੰਜਾਬੀ ਬਸਤਾ, ਹੈਂ, ਉਹ ਦੇਵਾਂਗੇ।
ਠੀਕ ਹੈ, ਇੱਕ ਠੀਕ ਹੈ। ਠੀਕ ਹੈ।
ਜਿਹੜਾ ਕਿ ਭਾਸ਼ਾ ਨੂੰ ਸਿਖਾਉਣ ਲਈ ਅਤੇ ਪੜ੍ਹਨ ਲਈ, ਕਿਉਂਕਿ ਬੱਚਿਆਂ ਨੂੰ ਇਕੱਲੇ ਇਹ ਨਹੀਂ ਵੀ ਊੜਾ ਐੜਾ ਤਾਂ ਸਿੱਖ ਲਿਆ, ਉਦੋਂ ਬਾਅਦ ਪੜ੍ਹਨਾ ਕੀ ਆ?
ਬਿਲਕੁਲ। ਬਿਲਕੁਲ।
ਇਹ ਵੀ ਬਹੁਤ ਜ਼ਰੂਰੀ ਆ।
ਇਹ ਵੀ ਬਹੁਤ ਜ਼ਰੂਰੀ ਹੈ।
ਅਤੇ ਉਹ ਜਿਹੜੀਆਂ ਪੜ੍ਹਨ ਯੋਗ ਕਿਤਾਬਾਂ ਨੇ ਉਹਨਾਂ ਦਾ ਵੀ, ਈਵਨ ਇਕੱਲੇ ਇਹ ਨਹੀਂ, ਬਜ਼ੁਰਗਾਂ ਨੂੰ ਵੀ। ਅਸੀਂ ਹੁਣ ਪਿੱਛੇ ਇੱਕ ਪ੍ਰੋਜੈਕਟ ਕੀਤਾ ਸੀ ਮੈਂ ਕੈਨੇਡਾ ਦੇ ਵਿੱਚ।
ਅੱਛਾ ਜੀ।
ਗਿਆ ਤਾਂ ਕਈ ਵਾਰੀ ਹਾਂ, ਪਰ ਪਿਛਲੀ ਤੋਂ ਪਿਛਲੀ ਵਾਰੀ ਮੇਰੇ ਦਿਮਾਗ 'ਚ ਆਈ ਸੀ ਵੀ ਬੱਚਿਆਂ ਨੂੰ ਪੰਜਾਬੀ ਬੋਲਣ ਕਿਵੇਂ ਲਾਓ।
ਠੀਕ ਹੈ।
ਬਹੁਤ ਸੌਖਾ ਤਰੀਕਾ ਮੈਨੂੰ ਲੱਭਿਆ।
ਅੱਛਾ ਜੀ।
ਸਾਡੇ ਸਮਾਜ ਦੇ ਵਿੱਚ ਇਹ ਹੁੰਦਾ ਵੀ ਪੰਜਾਬੀ ਦੀ ਕਹਾਵਤ ਹੈ, ਮੂਲ ਨਾਲੋਂ ਸੂਦ ਪਿਆਰਾ।
ਬਿਲਕੁਲ।
ਹੈ ਨਾ?
ਬਿਲਕੁਲ।
ਬੱਚੇ ਜਿਹੜੇ ਆ ਹਮੇਸ਼ਾ ਦਾਦਾ ਦਾਦੀ ਜਾਂ ਨਾਨਾ ਨਾਨੀ ਦੀ ਮੰਨਦੇ ਆ।
ਜੀ।
ਔਰ ਉਹਨਾਂ ਨੂੰ ਪਿਆਰ ਵੀ ਕਰਦੇ ਆ, ਉਹਨਾਂ ਦੀ ਮੰਨਦੇ ਵੀ ਆ।
ਬਿਲਕੁਲ।
ਅਤੇ ਦਾਦਾ ਦਾਦੀ ਅਤੇ ਨਾਨਾ ਨਾਨੀ ਜਿਹੜੇ ਆ, ਉਹ ਵੀ ਬੱਚਿਆਂ ਨੂੰ ਜਿਹੜੇ ਉਹ ਜ਼ਿਆਦਾ ਪਿਆਰ ਕਰਦੇ ਆ ਮਾਂ ਬਾਪ ਨਾਲੋਂ, ਔਰ ਉਹਨਾਂ ਦਾ ਕਿਹਾ ਵੀ ਬੱਚੇ ਮੰਨਦੇ ਆ।
ਜੀ।
ਸੋ ਮੈਂ ਜਿਹੜੇ ਬਜ਼ੁਰਗਾਂ ਦੇ ਸੈਂਟਰ ਨੇ, ਐਡਮਿੰਟਨ ਹੋ ਗਿਆ, USA, California ਹੋ ਗਿਆ ਜਾਂ ਹੋਰ ਸ਼ਹਿਰਾਂ 'ਚ ਹੋ ਗਿਆ, ਮੈਂ ਉੱਥੇ ਜਾ ਕੇ, ਈਵਨ ਆਸਟ੍ਰੇਲੀਆ 'ਚ ਵੀ ਉਹ ਬਜ਼ੁਰਗਾਂ ਦੇ ਸੈਂਟਰਾਂ 'ਚ ਗਿਆ, ਉਹਨਾਂ ਨੂੰ ਸਮਝਾਇਆ ਵੀ ਤੁਹਾਨੂੰ ਅੰਗਰੇਜ਼ੀ ਚਾਹੇ ਆਉਂਦੀ ਚਾਹੇ ਨਹੀਂ ਆਉਂਦੀ, ਜਿਹੜਾ ਬੱਚਾ ਤੁਹਾਡਾ ਪੋਤਾ ਪੋਤੀ, ਦੋਹਤਾ ਦੋਹਤੀ ਤੁਹਾਡੇ ਨਾਲ ਗੱਲ ਕਰੇ, ਉਹਨੂੰ ਕਹੇ, ਪੁੱਤ ਮੈਨੂੰ ਦੁਬਾਰਾ ਦੱਸ, ਮੈਨੂੰ ਅੰਗਰੇਜ਼ੀ ਸਮਝ ਨਹੀਂ ਲੱਗੀ, ਤੂੰ ਕੀ ਕਿਹਾ?
ਅੱਛਾ।
ਮੈਂ ਕਿਹਾ ਤੁਹਾਨੂੰ ਮੈਂ ਗਰੰਟੀ ਦਿੰਦਾ ਵੀ ਉਹ ਪੰਜਾਬੀ ਬੋਲਣ ਲੱਗ ਪੈਣਗੇ।
ਕਿਆ ਬਾਤ ਹੈ, ਕਿਆ
ਹੈਂ, ਉਹ ਉਹਨਾਂ ਨੂੰ ਆ ਵੀ ਮੈਂ ਆਪਣੇ ਜਿਹੜੇ ਬਜ਼ੁਰਗ ਨੇ ਇਹਨਾਂ ਨੂੰ ਸਮਝਾਉਣੀ ਆ ਗੱਲ ਆਪਣੀ, ਕਿਉਂਕਿ ਉਹਨਾਂ ਨੂੰ ਉੱਥੋਂ ਲਾਲਚ ਵੀ ਹੁੰਦਾ ਥੋੜ੍ਹਾ ਬਹੁਤਾ, ਅਤੇ ਉਹ ਤੁਹਾਡੇ ਨਾਲ ਪੰਜਾਬੀ 'ਚ ਗੱਲ ਕਰਨਗੇ। ਔਰ ਜਦੋਂ ਦੂਜੀ ਵਾਰੀ ਗਿਆ ਫਿਰ ਮੈਂ ਸਾਰਾ ਚੈੱਕ ਕਰਕੇ ਆਇਆ, ਉਹ ਮੈਨੂੰ ਇੰਨੇ ਲੋਕਾਂ ਨੇ ਗਲ ਨਾਲ ਲਾਇਆ, ਇਹ ਯਾਰ ਆਹ ਤਾਂ ਨਜ਼ਾਰਾ ਆ ਗਿਆ ਵੀ ਬੱਚੇ ਸਾਡੇ ਜਿਹੜੇ ਪੋਤੇ ਪੋਤੀਆਂ ਸਾਰੇ ਪੰਜਾਬੀ ਬੋਲਣ ਲੱਗ ਪਏ। ਅਤੇ ਉਹ ਮੈਂ ਇੱਥੇ ਵੀ ਐਕਸਪੈਰੀਮੈਂਟ ਕੀਤਾ, ਇੱਥੇ ਵੀ ਮੇਰੀ ਬਜ਼ੁਰਗਾਂ ਨੂੰ ਅਪੀਲ ਹੈ ਵੀ ਚਾਹੇ ਤੁਹਾਨੂੰ ਕਿੰਨੀ ਅੰਗਰੇਜ਼ੀ ਆਉਂਦੀ ਹੋਵੇ, ਹਿੰਦੀ ਆਉਂਦੀ ਹੋਵੇ, ਬੱਚਾ ਜਦ ਤੁਹਾਨੂੰ ਕਵੇ, ਕੋਈ ਗੱਲ ਕਰੇ, ਦਾਦੂ ਜਾਂ ਨਾਨੂ ਜਾਂ ਨਾਨਾ ਜੋ ਵੀ ਕਹਿਣਾ ਉਹਨੇ, ਬਾਪੂ ਜੀ ਜਾਂ ਜੋ ਵੀ ਕਹਿਣਾ, ਉਹ ਜੇ ਪੰਜਾਬੀ ਤੋਂ ਇਲਾਵਾ ਬੋਲਦਾ ਨਾ, ਉਹਨੂੰ ਕਹੋ ਮੈਨੂੰ ਸਮਝ ਨਹੀਂ ਲੱਗੀ। ਤੁਹਾਨੂੰ ਸਮਝ ਲੱਗਣੀ ਆ ਮੈਨੂੰ ਪਤਾ, ਪਰ ਤੁਸੀਂ ਉਹਨੂੰ ਕਹਿਣਾ ਮੈਨੂੰ ਸਮਝ ਨਹੀਂ ਲੱਗੀ, ਹੈ ਨਾ।
ਨਹੀਂ ਲੱਗੀ ਮੈਨੂੰ,
ਅਤੇ ਤੁਹਾਨੂੰ ਮੈਂ ਗਰੰਟੀ ਦਿੰਦਾ ਕਿ ਬੱਚਾ ਤੁਹਾਡੇ ਨਾਲ ਵਧੀਆ ਪੰਜਾਬੀ ਬੋਲੇਗਾ। ਮੇਰੀਆਂ ਆਪਣੀਆਂ ਪੋਤੀਆਂ ਪੋਤੇ ਦੋਹਤੇ ਆ, ਉਹ ਬੋਲਦੇ ਆ, ਪੰਜਾਬੀ ਬੋਲਦੇ ਆ, ਫਸਟ ਕਲਾਸ ਫਰਾਟੇਦਾਰ ਪੰਜਾਬੀ ਬੋਲਦੇ ਆ, ਕਿਉਂਕਿ ਜ਼ਿਆਦਾ ਅਸੀਂ ਉਹਨਾਂ ਨਾਲ ਅੰਗਰੇਜ਼ੀ ਬੋਲਣੀ ਹੀ ਨਹੀਂ।
ਬਿਲਕੁਲ।
ਅਸੀਂ ਉਹਨਾਂ ਨੂੰ ਕਹਿਣਾ ਸਾਨੂੰ ਸਮਝ ਹੀ ਨਹੀਂ ਲੱਗੀ।
ਸਮਝ ਨਹੀਂ ਲੱਗੀ।
ਉਹ ਜੇ ਉਹ ਕਹਿਣ ਤੁਹਾਨੂੰ ਅੰਗਰੇਜ਼ੀ ਨਹੀਂ ਆਉਂਦੀ, ਉਹਨੂੰ ਕਿਹਾ ਅਸੀਂ ਪੁਰਾਣੀ ਸਿੱਖੀ ਹੋਈ ਆ, ਸਾਨੂੰ ਹੁਣ ਆਉਂਦੀ ਨਹੀਂ, ਨਵੀਂ ਨਹੀਂ ਆਉਂਦੀ।
ਕਿਆ ਬਾਤ ਹੈ,
ਹੈ ਨਾ। ਅਤੇ ਉਹ ਇਸ ਤਰ੍ਹਾਂ ਦਾ ਜਿਹੜੇ ਕੰਮ ਹੈਗੇ ਆ, ਸਾਨੂੰ ਸਾਈਕੋਲੋਜੀਕਲ ਲੈਵਲ 'ਤੇ, ਸੋਸ਼ਲ ਲੈਵਲ 'ਤੇ, ਪਰਿਵਾਰਕ ਲੈਵਲ 'ਤੇ ਇਹਨਾਂ ਕੰਮਾਂ ਲਈ ਮੋਟੀਵੇਟ ਕਰਨ ਦੀ ਲੋੜ ਹੈ। ਪਲੱਸ ਸਾਨੂੰ ਸਾਰੇ ਰਿਸੋਰਸਸ ਬਣਾਉਣੇ ਚਾਹੀਦੇ ਆ। ਅਸੀਂ ਵੱਡਿਆਂ ਦੀਆਂ ਕਵਿਤਾਵਾਂ ਤਾਂ ਪੜ੍ਹੀ ਜਾਂਦੇ ਹਾਂ, ਅਸੀਂ ਬੱਚਿਆਂ ਦੀਆਂ ਨਹੀਂ ਪੜ੍ਹਦੇ, ਅਸੀਂ ਬੱਚਿਆਂ ਦੇ ਸਾਈਕੋਲੋਜੀਕਲ ਕਹਾਣੀਆਂ ਨਹੀਂ ਪੜ੍ਹਦੇ। ਮੈਂ 150 ਦੇ ਕਰੀਬ ਕਹਾਣੀ ਲਿਖੀ ਆ, ਸਾਰੀ ਆਡੀਓ ਬਣਾ ਕੇ YouTube 'ਤੇ ਪਾਈ ਹੋਈ ਆ ਤਕਰੀਬਨ। ਹੁਣ ਅਸੀਂ ਹੋਰ ਉਹਨਾਂ ਦੀਆਂ ਕਿਤਾਬਾਂ ਵੀ ਛਾਪਣ ਦੀ ਸੋਚ ਰਹੇ ਹਾਂ, ਵਿਧੀਵਤ ਕਿਤਾਬਾਂ ਵੀ ਸਸਤੀਆਂ ਅਤੇ ਵਧੀਆ ਕਿਤਾਬਾਂ ਹੋਣ, ਕੰਟੈਂਟ ਬਹੁਤ ਜ਼ਰੂਰੀ ਹੋਵੇ।
ਬਿਲਕੁਲ।
ਹਾਂ, ਹੁਣ ਬੱਚਿਆਂ ਨੂੰ ਸਿਰਫ ਮੋਰ ਨੱਚਦੇ ਨਹੀਂ ਦਿਖਦੇ, ਹੁਣ ਹੋਰ ਵੀ ਬਹੁਤ ਕੁਛ ਦਿਖਦਾ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਗੱਲਬਾਤ ਨੂੰ ਸਮਾਂ ਦਿੱਤਾ ਔਰ ਸਾਡੇ ਸਰੋਤਿਆਂ ਨਾਲ ਇੰਨੀ ਡੂੰਘੀ ਜਾਣਕਾਰੀ ਸਾਂਝੀ ਕੀਤੀ।
ਮਿਹਰਬਾਨੀ, ਤੁਸੀਂ ਇਸ ਗੱਲ ਨੂੰ ਇੰਪੋਰਟੈਂਟ ਸਮਝਿਆ, ਇਹ ਵੱਡੀ ਗੱਲ ਹੈ।
ਜੀ। ਸੋ ਬਿਲਕੁਲ ਉਮੀਦ ਕਰਦੇ ਹਾਂ ਗੱਲਬਾਤ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੈ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਨਵੀਂ ਨਵੀਂ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।